ਇੰਸਟਾਗ੍ਰਾਮ ਤੇ ਪਹਿਲਾਂ ਹੀ ਪੱਟੀ ਹੋਈ ਕੁੜੀ ਨਾਲ ਮੁੰਡੇ ਨੇ ਕਰਵਾ ਲਈ ਲਵ ਮੈਰਿਜ। ਫਿਰ ਵਿਆਹ ਤੋਂ ਬਾਅਦ ਘਰ 'ਚ ਲੱਗੀਆਂ ਆਸ਼ਕਾਂ ਦੀਆਂ ਲਾਈਨਾਂ, ਫਿਰ ਵੀ ਮੁੰਡਾ ਕਰਦਾ ਰਿਹਾ ਸਹਿਣ। ਫਿਰ ਘਰੋਂ ਗਹਿਣੇ ਲੈ ਕੇ ਹੋ ਗਈ ਫਰਾਰ ਤੇ ਮੁੰਡੇ ਦੀ ਮਾਂ ਨਾਲ ਕਰ ਗਈ ਕੁੱਟਮਾਰ। ਮੁੰਡਾ ਕਹਿੰਦਾ ਇਹਨੇ ਮੇਰੀ ਮਾਂ ਮਾਰਤੀ ਤੇ ਆਪ ਵੀ ਘਰੋਂ ਸਾਰੀ ਨਗਦੀ ਗਹਿਣੇ ਲੈ ਕੇ ਫਰਾਰ ਹੋ ਜਾਂਦੀ ਹੈ। ਇਸ ਵੇਲੇ ਦੀ ਇਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਵੀ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਬਾਕੀ ਨੌਜਵਾਨ ਵੀ ਸਾਵਧਾਨ ਹੋ ਜਾਣ। ਜਿਸ ਤਰ੍ਹਾਂ ਇਸ ਮੁੰਡੇ ਨਾਲ ਹੋਇਆ, ਉਹ ਕਿਸੇ ਹੋਰ ਨਾਲ ਨਾ ਹੋਵੇ।
ਇਹ ਜਨਾਨੀ ਦੀ ਮੇਰੀ ਇੰਸਟਾਗ੍ਰਾਮ ਤੇ ਗੱਲ ਹੋਈ ਸੀ ਤੇ ਥੋੜੇ ਦਿਨ ਗੱਲ ਚੱਲੀ ਹੈ ਤੇ ਕਹਿੰਦੀ ਵਿਆਹ ਕਰਨਾ। ਮੈਂ ਕਿਹਾ ਚਲੋ ਠੀਕ ਕਰ ਲੈਂਦੇ ਆ। ਫਿਰ ਕਹਿੰਦੀ ਜੀ ਮੇਰੇ ਕੋਲ ਪੈਸੇ ਨਹੀਂ ਆਉਣ ਨੂੰ। ਮੈਂ 35,000 ਰੁਪਇਆ ਇਹਨੂੰ ਪਾਇਆ ਜੀ, ਆਈ ਹੈ ਜੀ ਤੇ 6 ਮਹੀਨੇ ਮੇਰੇ ਨਾਲ ਸਹੀ ਰਹੀ ਹੈ। ਤੇ 6 ਮਹੀਨੇ ਬਾਅਦ ਇੱਕ ਕੋਈ ਵਿਅਕਤੀ ਆਂਦਾ, ਉਹ ਕਹਿੰਦਾ ਵੀ ਮੇਰੀ ਜਨਾਨੀ ਹੈ। ਮੈਂ ਪੁੱਛਿਆ ਇਹਨੂੰ ਤੇ ਇਹ ਮੁੱਕਰ ਗਈ, ਮੈਂ ਨਹੀਂ ਜਾਣਦੀ ਇਹਨੂੰ ਜੀ। ਫਿਰ ਜਦੋਂ ਉਹਨੇ ਆਧਾਰ ਕਾਰਡ ਇਹਦਾ ਦਿਖਾਇਆ ਤੇ ਉਹ ਵਿੱਚ ਦੇਖਿਆ ਜੀ, ਉਹਦਾ ਨਾਂ ਚੜ੍ਹੇ ਦਾ ਸੀ ਵਿੱਚ ਇਹਦੇ, ਤੇ ਇਹ ਮੁੱਕਰ ਗਈ ਤਾਂ ਵੀ ਮੰਨੀ ਨਹੀਂ। ਫਿਰ ਜਦੋਂ ਉਹਨਾਂ ਨਾਲ ਮੇਰੀ ਗੱਲ ਹੋਈ ਹੈ, ਤੇ ਘਰ ਆਇਆ ਮੇਰੇ, ਮੈਂ ਗੱਲ ਕੀਤੀ ਉਹਦੇ ਨਾਲ ਵੀ ਹਾਂਜੀ ਭਾਜੀ, ਇਹ ਕੌਣ ਹੈ? ਕਹਿੰਦਾ ਮੇਰੀ ਜਨਾਨੀ ਹੈ। ਮੈਂ ਜੀ ਜਨਾਨੀ ਤੁਹਾਡੀ ਲੈ ਸਕਦੇ, ਲੈ ਜਾਓ। ਉਸ ਤੋਂ ਬਾਅਦ ਇਹ ਕਹਿੰਦਾ ਮੈਂ ਨਹੀਂ ਲੈ ਕੇ ਜਾਣੀ। ਤੇ ਮੈਂ ਕਿਹਾ ਜੀ ਲੈ ਜਾਓ ਤੁਹਾਡੀ ਜਨਾਨੀ, ਮੈਂ ਕਿਉਂ ਰੱਖਣੀ।